ਨੜਿਨਵੇਂ ਨੜਿਨਵੇਂ ਪੇਡ ਗੱਡੀ ਨੂੰ ਨੰਬਰ ਲੱਗਿਆ, ਠੀਕ ਆ ਬਈ। ਨੰਬਰ ਨਾਲ ਹੀ ਗੱਡੀ ਦੇ ਤੁਹਾਨੂੰ ਮਿਲ ਜਾਣਾ। ਜਿਹੜੇ ਵੀਰ ਚਾਹੁੰਦੇ ਹੁੰਦੇ, ਠੀਕ ਆ, ਵੀ ਆਪਾਂ ਨੂੰ ਗੱਡੀ ਫੋਰਚੂਨਰ ਮਿਲ ਜੇ ਤੇ ਉੱਤੋਂ ਨੰਬਰ ਪੇਡ ਮਿਲ ਜੇ, ਦੋਨੋਂ ਸ਼ੌਂਕ ਪੂਰੇ ਹੋ ਜਾਣਗੇ ਵੀਰ ਦੇ, ਠੀਕ ਆ ਬਈ। ਜਿਹੜਾ ਕੋਈ ਗੱਡੀ ਲੈਣ ਦਾ ਚਾਹਵਾਨ ਤੇ ਸੱਤ ਸੁੱਤ ਚੈੱਕ ਕਰ ਲਵੇ, ਕਿਤੇ ਸੱਤ ਤੇ ਕੋਈ ਸਕ੍ਰੈਚ ਵਗੈਰਾ ਨਹੀਂ, ਡੈਂਟ ਤਾਂ ਦੂਰ ਦੀ ਗੱਲ ਆ। ਹੁਣ ਆਪਾਂ ਤੁਹਾਡੀ ਅੰਦਰੋਂ ਝਾਤ ਮਰਾਉਣੇ, ਅੰਦਰੋਂ ਇੱਕ ਵਾਰ ਨਾ ਗੱਡੀ ਚੈੱਕ ਕਰੋ, ਐਨ ਸਾਫ ਸੁਥਰੀ ਸ਼ੋਰੂਮ ਕੰਡੀਸ਼ਨ ਗੱਡੀ ਪਈ ਆ ਤੇ ਚਾਲ ਚਲਾਵੇ ਦੀ ਜਮਾ ਓਕੇ ਆ। ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਮ ਦੀ ਆ, ਫੋਰ ਬਾਈ ਟੂ ਹੈਗੀ, ਅਠਾਨਵੇਂ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਵਾ ਬਈ, ਸਰਵਿਸ ਰਿਕਾਰਡ ਦੇ ਨਾਲ। ਹਾਂਜੀ ਮਿੱਤਰੋ, ਜਿਹੜੇ ਵੀਰਾਂ ਨੇ ਨਾ ਫੋਰਚੂਨਰ ਗੱਡੀ ਦਾ ਸ਼ੌਂਕ ਪੂਰਾ ਕਰਨਾਗਾ ਤੇ ਆਪਾਂ ਉਹਨਾਂ ਵੀਰਾਂ ਵਾਸਤੇ ਲੈ ਕੇ ਆਂਦੀ ਆ ਗੱਡੀ ਵੀ ਬਈ, ਘਰੇ ਖੜੀ ਆ ਵੀਰ ਦੇ, ਠੀਕ ਆ। ਤੇ ਜਿਹੜੇ ਵੀਰ ਕੋਲੇ ਗੱਡੀ ਖੜੀ ਆ, ਉਹ ਵੀਰ ਬਾਹਰ ਚਲੇ ਗਏ ਆ, ਇਸ ਕਰਕੇ ਗੱਡੀ ਸੇਲ ਕਰਨੀ ਉਹਨਾਂ ਦੇ ਘਰ ਦੇ ਕਹਿੰਦੇ। ਤੇ ਗੱਡੀ ਦਾ ਨੰਬਰ ਵੀ ਬਹੁਤ ਪੇਡ ਲੱਗਿਆ। ਤੇ ਪਹਿਲਾਂ ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਵੀ, ਟਾਇਰਾਂ ਦੇ ਵਿੱਚ ਕੰਪਨੀ ਫਿਟਡ ਅਲਾਏ ਵੀਲ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਰੰਗ ਪੇਂਟ ਦੀ ਬਈ ਸਾਰੀ ਗੱਡੀ ਓਰੀਜਨਲ ਪਈ ਆ, ਠੀਕ ਆ, ਕਿਤੋਂ ਕੋਈ ਟੱਚਿੰਗ ਵਗੈਰਾ ਵੀ ਨਹੀਂ ਹੈਗੀ। ਬਹੁਤ ਸ਼ੌਂਕ ਨਾਲ ਵੀਰ ਨੇ ਰੱਖੀ ਸੀ। ਤੇ ਗੱਡੀ ਦਾ ਨੰਬਰ ਚੈੱਕ ਕਰੋ, ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ, ਨੜਿਨਵੇਂ ਨੜਿਨਵੇਂ ਪੇਡ ਗੱਡੀ ਨੂੰ ਨੰਬਰ ਲੱਗਿਆ, ਠੀਕ ਆ ਬਈ। ਨੰਬਰ ਨਾਲ ਹੀ ਗੱਡੀ ਦੇ ਤੁਹਾਨੂੰ ਮਿਲ ਜਾਣਾ। ਜਿਹੜੇ ਵੀਰ ਚਾਹੁੰਦੇ ਹੁੰਦੇ, ਠੀਕ ਆ, ਵੀ ਆਪਾਂ ਨੂੰ ਗੱਡੀ ਫੋਰਚੂਨਰ ਮਿਲ ਜੇ ਤੇ ਉੱਤੋਂ ਨੰਬਰ ਪਲੇਟ ਮਿਲ ਜੇ, ਦੋਨੋਂ ਸ਼ੌਂਕ ਪੂਰੇ ਹੋ ਜਾਣਗੇ ਵੀਰ ਦੇ, ਠੀਕ ਆ ਬਈ। ਜਿਹੜਾ ਕੋਈ ਗੱਡੀ ਲੈਣ ਦਾ ਚਾਹਵਾਨ ਤੇ ਸੱਤ ਸੁੱਤ ਚੈੱਕ ਕਰ ਲਵੇ, ਕਿਤੇ ਸੱਤ ਤੇ ਕੋਈ ਸਕ੍ਰੈਚ ਵਗੈਰਾ ਨਹੀਂ, ਡੈਂਟ ਤਾਂ ਦੂਰ ਦੀ ਗੱਲ ਆ। ਹੁਣ ਆਪਾਂ ਤੁਹਾਡੀ ਅੰਦਰੋਂ ਝਾਤ ਮਰਾਉਣੇ, ਅੰਦਰੋਂ ਇੱਕ ਵਾਰ ਨਾ ਗੱਡੀ ਚੈੱਕ ਕਰੋ, ਐਨ ਸਾਫ ਸੁਥਰੀ ਸ਼ੋਰੂਮ ਕੰਡੀਸ਼ਨ ਗੱਡੀ ਪਈ ਆ ਤੇ ਚਾਲ ਚਲਾਵੇ ਦੀ ਜਮਾ ਓਕੇ ਆ। ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਮ ਦੀ ਆ, ਫੋਰ ਬਾਈ ਟੂ ਹੈਗੀ, ਅਠਾਨਵੇਂ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਵਾ ਬਈ, ਸਰਵਿਸ ਰਿਕਾਰਡ ਦੇ ਨਾਲ। ਜੇ ਕਿਸੇ ਵੀਰ ਨੇ, ਠੀਕ ਆ ਬਈ, ਕੰਪਨੀ ਚੋਂ ਸਰਵਿਸ ਰਿਕਾਰਡ ਕਢਾਉਣਾ, ਕਢਵਾ ਸਕਦਾਗਾ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਹੈ। ਜਿੰਨੇ ਫੀਚਰ ਗੱਡੀ ਦੇ ਵਿੱਚ ਹੈਗੇ ਬਈ, ਸਾਰੇ ਫੀਚਰ ਵਰਕਿੰਗ ਆ ਸੀ, ਠੀਕ ਆ, ਓਕੇ ਗੱਲਬਾਤ ਆ ਸਾਰੀ ਗੱਡੀ। ਮੈਟ ਮੂਟ ਚੰਗੇ ਲੱਗਾ, ਮੈਟਿੰਗ ਵਗੈਰਾ ਸਾਰਾ ਕੁਝ ਬਈ ਓਕੇ, ਠੀਕ ਆ। ਤੇ ਬਈ ਸੈਂਟਰ ਲੌਕ ਚੈੱਕ ਕਰ ਲਓ, ਗੱਡੀ ਸੈਂਟਰ ਲੌਕ ਦੇ ਨਾਲ ਆਉਂਦੀ ਆ। ਰਿਮੋਟ ਗੱਡੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਰਿਮੋਟ ਆ। ਆਪਾਂ ਹੁਣ ਤੁਹਾਨੂੰ ਸਾਰੀ ਗੱਡੀ ਬਈ, ਠੀਕ ਆ, ਦਿਖਾਤੀ ਹੈਗੀ ਐਨ। ਹੁਣ ਆਪਾਂ ਗੱਲ ਕਰਦੇ ਇੰਜਣ ਦੀ। ਇੰਜਣ ਤੇ ਨਾ ਇੱਕ ਵਾਰ ਤੁਸੀਂ ਝਾਤ ਮਾਰੋ, ਸਾਫ ਸੁਥਰਾ ਗੱਡੀ ਦਾ ਨੀਟ ਐਂਡ ਕਲੀਨ ਇੰਜਨ ਪਿਆ, ਠੀਕ ਹੈ। ਗੋਡੇ ਪਿੱਲਰ ਦੀ ਗੱਡੀ ਸਾਰੀ ਓਰੀਜਨਲ ਆ ਬਈ, ਕਿਤੋਂ ਕੋਈ ਲੱਗੀ ਵੱਜੀ ਨਹੀਂ ਗੀ। ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ, ਤੁਹਾਨੂੰ ਪਤਾ ਹੀ ਹੈ ਬਈ, ਠੀਕ ਆ। ਜਿਹੜੇ ਵੀਰ ਆਪਣੇ ਪਹਿਲਾਂ ਜੁੜੇ, ਜਿਹੜੇ ਵੀਰ ਨਵੇਂ ਆਏ ਆ, ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ। ਰੇਟ ਗੱਡੀ ਦਾ ਬਈ ਦੇਣ ਲੈਣ ਵਾਲਾ ਹੈਗਾ, ਠੀਕ ਆ, ਸਾਢੇ ਸੋਲਾਂ ਲੱਖ ਰੁਪਈਆ ਵੀ ਡਿਮਾਂਡ ਕਰਦੇ, ਮੌਕੇ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਨੰਬਰ ਵੀਰ ਦੇ ਸਕਰੀਨ ਤੇ ਆ, ਆ ਜਾਓ ਫਿਰ ਬਈ ਭੁੱਚੋ ਮੰਡੀ ਦੇ ਵਿੱਚ, ਜ਼ਿਲ੍ਹਾ ਬਠਿੰਡਾ।